ਬੜੇ ਵਿਸਥਾਰ ਦੇ ਨਾਲ ਬਹੁਤ ਸਾਰੇ ਮਹਾਂਪੁਰਖਾਂ ਗੁਰਮੁਖਾਂ ਪਾਸੋਂ ਆਪ ਸਰਵਣ ਕਰ ਰਹੇ ਹੋ। ਗੁਰਬਾਣੀ ਦੇ ਬੋਲ ਸਾਈਂ ਜਿਹਿਆ, ਜਿਨ੍ਹਾਂ ਨੂੰ ਕਿਸੇ ਵੇਲੇ ਵੀ ਵਾਹਿਗੁਰੂ ਦਾ ਨਾਮ ਨਹੀਂ ਵਿਸਰਦਾ। ਅੱਠੇ ਪਹਿਰ ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਸੇ ਸ੍ਰੀ ਨਾਨਕਾ ਪੂਰਨ ਸੋਈ ਸੰਤ। ਹਰ ਵੇਲੇ
ਗ੍ਰੰਥ ਸਾਹਿਬ ਨਾਲ ਜੁੜਾਂਗੇ ਤਾਂ ਸਾਡਾ ਜੀਵਨ ਧੰਨ ਹੋ ਜਾਏਗਾ। ਹੋਈਆਂ
ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪਦੇ ਹਾਂ, ਕਿੰਨਾ ਕਿੰਨਾ ਨਿਤਨੇਮ ਕਰਦੇ ਹਾਂ। ਨਾਮ ਬਾਣੀ ਨਾਲ ਪ੍ਰੇਮ ਹੈ। ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀਆਂ ਬਾਣੀਆਂ ਰੂਹਾਂ ਆ, ਮਹਾਂਪੁਰਸ਼ਾਂ ਦੇ ਸਰੂਪ ਦੇਖਦੇ ਹੋ ਨਾ ਲੱਗੇ ਹੋਏ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ।
ਇੱਕ ਬੋਲੀ।
ਬੋਲੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਧੰਨ
ਤੇ ਅੱਜ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਦੀ ਬਾਈਵੀਂ ਸਾਲਾਨਾ ਬਰਸੀ ਗੁਰਦੁਆਰਾ ਸਾਹਿਬ ਲਾਹੌਰਾਂ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ, ਜਿੱਥੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਸੰਗਤਾਂ ਨੇ ਆ ਕੇ ਸ਼ਮੂਲੀਅਤ ਕੀਤੀ। ਸਤਿਕਾਰਯੋਗ ਮਹਾਂਪੁਰਸ਼ਾਂ ਨੇ, ਕੀਰਤਨੀ ਕਥਾਵਾਚਕਾਂ ਸੰਗਤਾਂ ਨੇ ਨਿਹਾਲ ਕੀਤਾ। ਉੱਥੇ ਪ੍ਰਸ਼ਾਸਨ ਨੇ ਬੜਾ ਵੱਡਾ ਸਹਿਯੋਗ ਦਿੱਤਾ। ਖੂਨਦਾਨ ਕੈਂਪ ਅਤੇ ਚੈੱਕਅਪ ਜਿਵੇਂ ਕੈਂਪ ਜਿੱਥੇ ਲੱਗੇ ਹੋਏ ਸੀ, ਉੱਥੇ ਹੋਰ ਬੜੇ ਵੱਡੇ ਸੰਗਤਾਂ ਨੇ ਪ੍ਰਬੰਧ ਕੀਤੇ ਹੋਏ ਸਨ। ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ, ਉੱਥੇ ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾ ਸਾਹਿਬ ਵਾਲਿਆਂ ਦੀ ਬਾਈਵੀਂ ਬਰਸੀ ਮਨਾਈ ਜਾ ਰਹੀ ਹੈ। ਨਿਤ ਨਿਤ ਚੜ੍ਹੈ ਸਵਾਈ। ਉਹਨਾਂ ਨੇ ਇੰਨੀ ਕਿਰਪਾ ਕੀਤੀ ਹੋਈ ਹੈ, ਸੰਗਤਾਂ ਨੂੰ ਨਾਮ ਜਪਾਇਆ, ਅੰਮ੍ਰਿਤ ਛਕਾਇਆ। ਉਹ ਜਿਹੜੀਆਂ ਸੰਗਤਾਂ ਨੇ ਅੱਗੇ ਨਾਲੋਂ ਵੱਧ ਚੜ੍ਹ ਕੇ ਬਹੁਤ ਗੁਰੂ ਦੀ ਕਿਰਪਾ, ਲੰਗਰਾਂ ਦੀ ਕਿਰਪਾ, ਦੀਵਾਨ ਲਗਭਗ ਅੱਠ ਘੰਟੇ ਅੱਜ ਸਜਿਆ ਤੇ ਸੰਗਤਾਂ ਉਸੇ ਤਰ੍ਹਾਂ ਜਿਵੇਂ ਵੀ ਤਾਜ਼ੀ ਆ ਕੇ ਬੈਠੀਆਂ ਹੁੰਦੀਆਂ ਨੇ, ਇਸ ਤਰ੍ਹਾਂ ਬੈਠੀਆਂ ਰਹੀਆਂ ਸਾਰਾ ਦਿਨ। ਫਿਰ ਇੱਕ ਵਾਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬਰਸੀ ਜੀ ਅਸੀਂ ਹਰ ਸਾਲ ਹਾਜ਼ਰੀ ਲਵਾਉਂਦੇ ਹਾਂ। ਇਹ ਮਹਾਂਪੁਰਖ ਨੇ ਜਿਨ੍ਹਾਂ ਨੇ ਗੁਰ ਸ਼ਬਦ ਦਾ, ਗੁਰੂ ਨਾਨਕ ਸਾਹਿਬ ਦੀ ਸੋਚ ਦਾ, ਦਸਮ ਪਾਤਸ਼ਾਹ ਦੇ ਖਾਲਸਾ ਧਰਮ ਦਾ ਪ੍ਰਚਾਰ ਕੀਤਾ, ਕਲਗੀਧਰ ਪਾਤਸ਼ਾਹ ਦੇ ਅਕਾਲੀ ਬਾਗ ਨੂੰ ਸਿੰਜਿਆ ਆਪਣੇ ਪ੍ਰਚਾਰ ਤੇ ਪ੍ਰਸਾਰ ਨਾਲ, ਤੇ ਉਹਨਾਂ ਨੂੰ ਦੁਨੀਆ ਯਾਦ ਕਰਦੀ, ਜਿਹੜੀ ਦੁਨੀਆ ਨੂੰ ਉਹਨਾਂ ਤੋਂ ਲਾਭ ਹੋਇਆ, ਜਿਨ੍ਹਾਂ ਜਿਹੜੀ ਦੁਨੀਆ ਨੇ ਉਹਨਾਂ ਤੋਂ ਆਤਮਿਕ ਲਾਭ ਪ੍ਰਾਪਤ ਕੀਤਾ, ਉਹ ਉਹਨਾਂ ਨੂੰ ਹਰ ਸਾਲ ਇਸੇ ਤਰ੍ਹਾਂ ਯਾਦ ਕਰਦੇ ਆ। ਪਰਮਾਤਮਾ ਕਿਰਪਾ ਕਰੇ ਇਹੋ ਜਿਹੇ ਮਹਾਂਪੁਰਖ ਸਾਡੀ ਸਿੱਖ ਕੌਮ ਦੇ ਵਿੱਚ ਆਉਂਦੇ ਰਹਿਣ। ਅਸੀਂ ਅਕਾਲ ਪੁਰਖ ਵੱਲੋਂ ਉਹਨਾਂ ਦੀ ਲਾਈ ਡਿਊਟੀ ਜਿਹੜੀ ਆ, ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ।
ਅੱਜ ਵੀ ਇਸ ਲਾਹੌਰਾਂ ਸਾਹਿਬ ਦੇ ਸਥਾਨ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਬਾਈਵੀਂ ਬਰਸੀ ਮਨਾਈ ਜਾ ਰਹੀ ਹੈ ਔਰ ਸੰਤ ਬਾਬਾ ਕਸ਼ਮੀਰਾ ਸਿੰਘ ਦੀ ਰਹਿਨਮਾਈ ਹੇਠ ਹਰ ਸਾਲ ਦੀ ਤਰ੍ਹਾਂ, ਮੈਂ ਸਮਝਦਾ ਹਰ ਸਾਲ ਸੋਚਦੇ ਹਾਂ ਬਹੁਤ ਸੰਗਤ ਆਈ ਹੈ।
ਅੱਜ ਇੰਜ ਲੱਗਦਾ ਕਿ ਪਿਛਲੀਆਂ ਸੰਗਤਾਂ ਨਾਲੋਂ ਐਤਕੀ ਦੁੱਗਣੀ ਆਈ ਆ। ਹਰ ਸਾਲ ਸੰਗਤ ਵੱਧਦੀ ਆ ਔਰ ਮੈਂ ਸਮਝਦਾ ਜਿਹੜੇ ਸੰਤ ਲੋਕਾਂ ਨੂੰ ਪਿਆਰ ਕਰਦੇ ਨੇ, ਸੰਗਤਾਂ ਵੱਧ ਤੋਂ ਵੱਧ ਹਮੇਸ਼ਾ ਆਉਂਦੀਆਂ ਨੇ ਜਿੱਥੇ ਪਿਆਰ ਮਿਲਦਾ ਹੈ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਰਾਜ ਉਹਨਾਂ ਦੇ ਪੈਰੋਕਾਰ ਨੇ, ਲੋਕਾਂ ਨੂੰ ਪਿਆਰ ਦਿੰਦੇ ਨੇ, ਗੁਰੂ ਨਾਨਕ ਦਾ ਉਪਦੇਸ਼ ਦਿੰਦੇ ਨੇ, ਲੋਕਾਂ ਦਾ ਭਲੇ ਸਹਾਈ ਹੁੰਦੇ ਨੇ। ਸੰਗਤਾਂ 'ਚ ਵੱਧ ਚੜ੍ਹ ਕੇ ਆਈਆਂ ਨੇ।
ਗੁਰਦੁਆਰਾ ਸਿੱਧਸਰ ਸਾਹਿਬ ਲਾਹੌਰਾਂ ਵਿਖੇ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਦੀ ਜਿਹੜੀ ਬਾਈਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਇਸ ਮੌਕੇ ਮੈਂ ਵੀ ਨਤਮਸਤਕ ਹੋਣ ਆਇਆ, ਕਿਉਂਕਿ ਸੰਤ ਮਹਾਂਪੁਰਖ ਬਹੁਤ ਹੀ ਕਰਨੀ ਵਾਲੇ, ਕਹਿਣੀ ਅਤੇ ਕਥਨੀ ਦੇ ਮਾਲਕ ਸਨ ਅਤੇ ਉਹਨਾਂ ਨੇ ਦੇਸਾਂ ਵਿਦੇਸ਼ਾਂ ਦੇ ਵਿੱਚ ਇੱਥੇ ਲੱਖਾਂ ਹੀ ਸਿੱਖ ਸੰਗਤਾਂ ਨੂੰ ਤਾਰਿਆ ਅਤੇ ਗੁਰੂ ਦੇ ਨਾਲ ਲੜ ਲਾਇਆ। ਉੱਥੇ ਹੀ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਜਿਹੜਾ ਪਰਉਪਕਾਰ ਕੀਤੇ ਹੋਏ ਨੇ ਅਤੇ।
ਸਾਲਾਨਾ ਬਰਸੀ ਜੋ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਪੂਰਨ ਬ੍ਰਹਮ ਗਿਆਨੀ, ਉਹਨਾਂ ਨੇ ਜੋ ਪ੍ਰੇਮ ਔਰ ਪਿਆਰ ਦਾ ਸੰਦੇਸ਼ ਦੁਨੀਆ ਵਿੱਚ ਫੈਲਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆਵਾਂ ਪੂਰੇ ਸੰਸਾਰ ਵਿੱਚ ਫੈਲਾਈਆਂ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੇ ਦੁਨੀਆ ਨੂੰ ਜਿਹੜਾ ਸੰਦੇਸ਼ ਦਿੰਦੇ।